ਸੰਤ ਹੰਸਾਲੀ ਵਾਲਿਆਂ ਨੂੰ ਸੁਪਨੇ 'ਚ ਬਾਬਾ ਸ਼੍ਰੀ ਚੰਦ ਨੇ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਜੋ ਵਿਧੀ ਦੱਸੀ, 1000 ਗੁਣਾ ਫਲ ਮਿਲਦਾ ਹੈ। ਇਹ ਜ਼ਿਕਰ ਬਾਬਾ ਜੀ ਅਕਸਰ ਦੀਵਾਨਾਂ ਵਿੱਚ ਕਰਦੇ ਸੀ। ਸਾਧ ਸੰਗਤ, The Live Katha TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ ਆਪਾਂ ਲਗਭਗ ਸਾਰੇ ਹੀ ਜਾਣਦੇ ਹਾਂ। ਸੋ ਗੁਰਮੁਖ ਪਿਆਰਿਓ, ਉਹ ਮਹਾਂਪੁਰਖ ਰੱਬੀ ਰੂਹ ਜਿਨ੍ਹਾਂ ਨੇ ਬਹੁਤ ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਸਾਧ ਸੰਗਤ, ਤੇ ਮੈਂ ਇੱਥੋਂ ਤੱਕ ਆਪਾਂ ਬਚਨ ਕਹਿ ਸਕਦੇ ਹਾਂ ਕਿ ਉਹ ਮਹਾਂਪੁਰਖ ਜਿਨ੍ਹਾਂ ਨੇ ਲਗਭਗ ਹਰ ਇੱਕ ਪਾਤਸ਼ਾਹੀ ਦੇ ਦਰਸ਼ਨ ਕੀਤੇ ਹੋ ਸਕਦੇ ਨੇ, ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਦੀ ਕਮਾਈ ਸੀ। ਤੇ ਗੁਰਮੁਖ ਪਿਆਰਿਓ, ਇੱਕ ਵਾਰ ਬਾਬਾ ਅਜੀਤ ਸਿੰਘ ਜੀ ਕਹਿੰਦੇ ਸੀ ਹੰਸਾਲੀ ਵਾਲੇ, ਕਹਿੰਦੇ ਭਾਈ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਨੇ ਨਾ, ਜੇਕਰ ਅਸੀਂ ਇੱਕ ਪਾਠ ਹੀ ਧਿਆਨ ਨਾਲ ਕਰ ਲਈਏ, ਅਰਥਾਂ ਸਮੇਤ ਕਰ ਲਈਏ। ਹੁਣ ਕਈਆਂ ਦਾ ਸਵਾਲ ਹੁੰਦਾ, ਭਾਈ ਸਾਹਿਬ ਜੀ ਪਾਠ ਬਹੁਤ ਲੰਮਾ ਹੈ ਜੀ, ਉਹ ਮਤਲਬ ਭਾਵ ਪਾਠ ਬਹੁਤ ਵੱਡਾ ਹੈ ਜੀ, ਨਹੀਂ ਹੁੰਦਾ ਜੀ, ਐਵੇਂ ਪ੍ਰੋਬਲਮ ਹੈ ਜੀ, ਫਲਾਣਾ ਜੀ, ਢਿਕੜਾ ਜੀ, ਇਹਦਾ ਬਹੁਤ ਸਵਾਲ ਹੁੰਦੇ ਨਾ। ਮੈਂ ਕਹਿੰਦਾ ਵੀ 24 ਅਸ਼ਟਪਦੀਆਂ ਨੇ, ਇੱਕ ਅਸ਼ਟਪਦੀ ਨੂੰ ਕਰਨ ਤੇ ਸਾਨੂੰ ਕਿੰਨਾ ਕੁ ਸਮਾਂ ਲੱਗੂਗਾ? 10 ਮਿੰਟ ਲੱਗ ਜਾਣਗੇ, 12 ਮਿੰਟ, 15 ਮਿੰਟ, ਹੱਦ 18 ਤੋਂ 20 ਮਿੰਟ ਲੱਗ ਜਾਣਗੇ। ਚਲੋ ਇੱਕ ਅਸ਼ਟਪਦੀ ਤੇ ਜੇ ਸਮਝ ਕੇ ਅਰਥਾਂ ਸਮੇਤ ਉਹਨੂੰ ਪੜ੍ਹੀਏ। ਅੱਜ ਕੱਲ੍ਹ ਤਾਂ ਅਰਥਾਂ ਸਮੇਤ ਪੜ੍ਹਨਾ ਕੋਈ ਔਖੀ ਗੱਲ ਨਹੀਂ ਨਾ, ਸਾਨੂੰ ਆਮ ਟੀਕੇ ਤੇ ਸਹਾਇਤਾ ਜਿਹੜੀ ਹੈ ਆਮ ਮਿਲ ਜਾਂਦੀ ਹੈ, ਗੂਗਲ ਤੇ ਸਰਚ ਕਰੋ ਸਭ ਕੁਝ ਮਿਲੂਗਾ। ਜਿਹੜੀ ਮਰਜ਼ੀ ਅਸ਼ਟਪਦੀ ਨੂੰ ਪੜ੍ਹੋ, ਉਹਦੇ ਅਰਥਾਂ ਨੂੰ ਪੜ੍ਹੋ ਤੇ 24 ਦਿਨ ਲਗਾਤਾਰ ਕਰੋ, 24 ਦਿਨ, ਤੇ ਤੁਹਾਨੂੰ ਇੱਕ ਪਾਠ ਕੀਤੇ ਦਾ ਫਲ 10 ਗੁਣਾ ਮਿਲ ਜਾਣਾ। ਉਹਦਾ ਭਾਵ ਕੀ ਕਿ ਤੁਸੀਂ ਉਸ ਚੀਜ਼ ਨੂੰ ਸਮਝ ਲਿਆ, ਉਹਨੂੰ ਵਿਚਾਰ ਲਿਆ ਤੇ ਵਿਚਾਰ ਕੇ ਤੁਸੀਂ ਉਹਨੂੰ ਜੀਵਨ 'ਚ ਲਾਗੂ ਕਰ ਲਿਆ। ਸਤਿਗੁਰੂ ਇਹੋ ਤਾਂ ਕਹਿੰਦੇ ਆ ਨਾ, ਗੁਰਬਾਣੀ ਪੜ੍ਹਨਾ ਕੀ ਹੈ, ਪੜ੍ਹ ਪੜ੍ਹ ਗੱਡੀ ਲੱਦੀ ਹੈ। ਸਤਿਗੁਰੂ ਕਹਿੰਦੇ ਇਹ ਨਾ ਹੋਵੇ ਵੀ ਮੈਂ ਤਾਂ ਜੀ ਇੰਨੇ ਪਾਠ ਕਰ ਲਏ, ਇੰਨੇ ਪਾਠ ਕਰ ਲਏ, ਐਂ ਕਰ ਲਿਆ, ਐਂ ਕਰ ਲਏ, ਹੰਕਾਰ ਤਾਂ ਫੇਰ ਨਹੀਂ ਛੱਡਿਆ, ਮਨ ਦਾ ਨੀਵਾਂਪਣ ਜਿਹੜਾ ਹੈ ਉਹ ਤਾਂ ਫੇਰ ਨਹੀਂ ਆਇਆ। ਕਹਿਣ ਤੋਂ ਭਾਵ ਵੀ ਇਕੱਲਾ ਹੰਕਾਰ ਹੀ ਨਾ ਹੋਵੇ ਪੱਲੇ, ਹੰਕਾਰ ਹੀ ਨਾ ਰਹਿ ਜੇ ਕਿਤੇ। ਉਹ ਹੋਵੇ ਤਾਂ ਹੋਵੇ ਕੀ, ਹੋਵੇ ਇਹ ਕਿ ਸਤਿਗੁਰੂ ਕਿਰਪਾ ਰੱਖਿਓ, ਮੈਨੂੰ ਮਤ ਬੁੱਧ ਦਿਓ, ਸਤ ਬੁੱਧ ਦਿਓ, ਮੈਂ ਆਪ ਜੀ ਦੀ ਸਿਫਤ ਸਲਾਹ ਦੇ ਨਾਲ ਜੁੜਿਆ ਰਹਾਂ, ਆਪ ਜੀ ਦੀ ਕਿਰਪਾ ਨਾਲ ਜੁੜਿਆ ਰਹਾਂ। ਪਿਆਰਿਓ, ਉੱਥੇ ਪਾਠ ਦਾ ਜਿਹੜਾ ਹੈ ਸਭ ਤੋਂ ਵੱਧ ਫਲ ਮਿਲਦਾ ਜਦੋਂ ਸਮਝ ਕੇ ਥੋੜ੍ਹਾ ਥੋੜ੍ਹਾ ਕੀਤਾ ਜਾਏ। ਉੱਥੇ ਬਸ ਇਹ ਨਾ ਹੋਵੇ ਵੀ ਛੇਤੀ ਛੇਤੀ ਕੰਮ ਨਿਬੇੜ ਦੇ, ਮੈਂ ਤਾਂ ਫਲਾਣੀ ਥਾਂ ਜਾਣਾ, ਛੇਤੀ ਛੇਤੀ ਕਰ ਦੇ, ਮੈਂ ਤਾਂ ਉੱਧਰ ਵੀ ਜਾਣਾ, ਮੈਂ ਇੱਧਰ ਵੀ ਜਾਣਾ, ਮੈਂ ਇੱਥੇ ਭੱਜਣਾ, ਮੈਂ ਆਹ ਕਰਨਾ, ਮੇਰਾ ਆਹ ਪਿਆ, ਮੇਰਾ ਉਹ ਪਿਆ। ਕਹਿਣ ਤੋਂ ਬਾਅਦ ਵੀ ਥੋੜਾ ਕੀਤਾ ਜਾਏ, ਸਮਝ ਕੇ ਕੀਤਾ ਜਾਏ, ਉਹਨੂੰ ਸਮਝਿਆ ਜਾਏ ਵੀ ਸਤਿਗੁਰੂ ਮੈਨੂੰ ਕੀ ਕਹੇ। ਜਦੋਂ ਪਾਠ ਕਰਨਾ, ਇੱਕ ਗੱਲ ਹੋਰ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਪਾਠ ਕਰਨਾ ਹੈ ਨਾ ਤਾਂ ਇਹ ਸਮਝ ਆਏ ਮੇਰੀ ਗੁਰੂ ਨਾਲ ਗੱਲ ਹੋ ਰਹੀ ਹੈ, ਸਤਿਗੁਰੂ ਮੇਰੇ ਨਾਲ ਗੱਲਾਂ ਕਰ ਰਹੇ ਨੇ, ਮੈਂ ਗੁਰੂ ਨਾਲ ਗੱਲਾਂ ਕਰ ਰਿਹਾ। ਕਹਿੰਦੇ ਤੁਹਾਡੇ ਤੇ ਗੁਰੂ ਦੇ ਵਿਚਾਲੇ ਫਿਰ ਕੁਝ ਨਾ ਹੋਵੇ, ਇਹ ਨਾ ਹੋਵੇ ਵੀ ਛੇਤੀ ਛੇਤੀ ਪਾਠ ਕਰਾਂ ਮੈਂ ਤੇ ਜਾਣਾ ਸੀ, ਛੇਤੀ ਛੇਤੀ ਪਾਠ ਕਰਾਂ ਮੈਂ ਫਲਾਣਾ ਕੰਮ ਕਰਨਾ ਸੀ। ਉਹ ਗੱਲਾਂ ਹੋ ਰਹੀਆਂ ਨੇ ਤੁਹਾਡੀਆਂ, ਤੁਹਾਡੀਆਂ ਆਪਸ ਵਿੱਚ ਬਚਨ ਹੋ ਰਹੇ ਨੇ। ਕਹਿੰਦੇ ਉੱਥੇ ਜਦੋਂ ਆਪਾਂ ਇਹ ਸਮਝਾਂਗੇ ਨਾ ਤੇ ਉਦੋਂ ਫਿਰ 1000 ਗੁਣਾ ਫਲ ਜ਼ਿਆਦਾ ਮਿਲਣਾ ਹੈ। ਜਦੋਂ ਅਸੀਂ ਗੁਰੂ ਨੂੰ ਆਪਣਾ ਸਮਝ ਕੇ ਔਰ ਸਤਿਗੁਰੂ ਦੇ ਵਿੱਚ ਬਾਣੀ ਨੂੰ ਜਦੋਂ ਪੜ੍ਹਾਂਗੇ ਨਾ, ਅਸੀਂ ਗੱਲਾਂ ਕਰਾਂਗੇ ਗੁਰੂ ਨਾਲ, ਅਸੀਂ ਸਵਾਲ ਕਰਾਂਗੇ, ਸਤਿਗੁਰੂ ਦਾ ਜਵਾਬ ਦੇਣਗੇ। ਅਸੀਂ ਕਹਾਂਗੇ ਸਤਿਗੁਰੂ ਕਿਵੇਂ ਕਰੀਏ? ਸਤਿਗੁਰੂ ਕਹਿੰਦੇ ਸੁਣਿਐ ਦੂਖ ਪਾਪ ਕਾ ਨਾਸ, ਜੇ ਤੂੰ ਭਾਈ ਮੇਰੀ ਸੁਣੇਗਾ ਤੇਰੇ ਸਾਰੇ ਦੁੱਖ ਨਾਸ ਹੋ ਜਾਣਗੇ। ਹੁਣ ਸੁਣਨਾ ਕੀ ਹੈ? ਸਤਿਗੁਰੂ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੱਲ ਸਪਸ਼ਟ ਹੋ ਗਈ। ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਪਿਆਰਿਓ। ਉੱਥੇ ਕਿਰਪਾ ਹੁੰਦੀ ਹੈ ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਸਮਝ ਸਮਝ ਕੇ ਪੜ੍ਹਾਂਗੇ, ਇਹ ਸਮਝ ਕੇ ਵੀ ਮੇਰਾ ਗੁਰੂ ਤੇ ਮੈਂ ਉਹਦਾ ਸਿੱਖ, ਤੇ ਆਪਣੇ ਮਨ ਦੇ ਵਿੱਚ ਹੰਕਾਰ ਨਾ ਲੈ ਕੇ ਆਇਓ। ਹੰਕਾਰ ਕੀ ਹੈ? ਮੇਰਾ ਗੁਰੂ ਮੇਰਾ ਮਹਾਨ ਹੈ, ਸਤਿਗੁਰੂ ਕਿਰਪਾ ਕਰਨ ਵਾਲੇ ਨੇ ਮੇਰੇ ਤੇ, ਮੈਂ ਤੇ ਕੀ ਆ, ਹਮ ਕੂਕਰ ਤੇਰੇ ਦਰਬਾਰ ਭੌਂਕਹਿ ਆਗੈ ਬਦਨ ਪਸਾਰ। ਇਹ ਭਾਵਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।